ਸਭ ਤੋਂ ਪਹਿਲਾਂ ਗੁਰੂ ਜੀ ਦੀ ਦਿੱਤੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਜੋ ਇਹ ਸਾਡੇ ਕਰਨਲ ਵੀਰ ਨਾਲ ਹੋਇਆ ਭਰਾਵੋ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਜਦ ਅੱਜ ਇੱਕ ਸਾਬਕਾ ਫੌਜੀ ਨਾਲ ਇਹ ਕੁਝ ਹੋ ਸਕਦਾ ਹੈ ਤਾਂ ਸਾਡੇ ਆਮ ਨਾਗਰਿਕਾਂ ਨਾਲ ਕੀ ਨਹੀਂ ਹੋ ਸਕਦਾ ਭਰਾਵੋ। ਇਹ ਤਾਂ ਇਸ ਕਰਕੇ ਜਿਹੜੀ ਭੈਣ ਜਸਵਿੰਦਰ ਨੇ ਇਹ ਆਪਣੀ ਇਹ ਚਲਾਈ ਸੀ, ਇਹਨਾਂ ਨੇ ਉੱਥੇ ਗਏ ਹਸਪਤਾਲ 'ਚ, ਇਹਨਾਂ ਦੀ ਕਿਸੇ ਨੇ ਸੁਣਵਾਈ ਨਹੀਂ ਕਰੀ। ਇਹਨਾਂ ਨੇ ਉਹਨਾਂ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕਰੀ, ਪਰ ਉਹ ਡਰੇ ਨਹੀਂ, ਦਬੇ ਨਹੀਂ। ਤਾਂ ਭਰਾਵੋ, ਭੈਣ ਜਸਵਿੰਦਰ ਨੂੰ ਅਸੀਂ ਸਲਾਮ ਕਰਦੇ ਹਾਂ, ਅਸੀਂ ਉਹਦੇ ਹੌਸਲੇ ਨੂੰ ਸਲੂਟ ਕਰਦੇ ਹਾਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਇਹ ਐਲਾਨ ਕਰਦੇ ਹਾਂ ਕਿ ਭੈਣ ਜਸਵਿੰਦਰ ਦੀ ਪਿੱਠ ਤੇ ਅਸੀਂ ਹਰ ਟਾਈਮ ਖੜੇ ਰਹਾਂਗੇ। ਤੇ ਭਰਾਵੋ, ਤੁਹਾਨੂੰ ਪਤਾ ਹੈ ਦਿੱਲੀ ਅੰਦੋਲਨ 2 ਚੱਲਿਆ 13 ਫਰਵਰੀ ਤੋਂ, ਜਿਹੜੇ ਵੀਰ ਅੰਦੋਲਨ 'ਚ ਬੈਠੇ ਸੀ, ਤੁਸੀਂ ਦੇਖਿਆ ਹਰਿਆਣੇ ਦੀ ਸਰਕਾਰ ਨੇ ਕਿਸ ਤਰ੍ਹਾਂ ਬੜੀਆਂ ਬੜੀਆਂ ਕੰਧਾਂ ਕੱਢ ਕੇ, ਬੈਰੀਕੇਡ ਲਾ ਕੇ ਸਾਡੇ ਉਹਨਾਂ ਵੀਰਾਂ ਉੱਪਰ ਅੱਥਰੂ ਗੈਸ ਦੇ ਗੋਲੇ ਛੱਡੇ ਗਏ ਤੇ ਭਰਾਵੋ ਪਾਣੀ ਦੀਆਂ ਬੁਛਾਰਾਂ ਕੀਤੀਆਂ ਗਈਆਂ। 26 ਜਨਵਰੀ ਨੂੰ ਫਰਵਰੀ ਨੂੰ ਸਾਡੇ ਸ਼ੁਭਕਰਨ ਵੀਰ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਇੱਥੋਂ ਦੀ ਪੰਜਾਬ ਸਰਕਾਰ ਨੇ ਉਹਨਾਂ ਹਰਿਆਣੇ ਸਰਕਾਰ ਉੱਪਰ ਕੋਈ FIR ਨਹੀਂ ਕਰੀ। ਭਰਾਵੋ, ਇਹ ਆ ਸਾਡੇ ਇਸ ਪੰਜਾਬ ਸਰਕਾਰ ਦੀ ਨਲਾਇਕੀ। ਤਾਂ ਅਸੀਂ ਆਮ ਜਨਤਾ ਇੱਥੋਂ ਕਿੱਥੋਂ ਉਮੀਦ ਭਾਲਦੇ ਹਾਂ ਕਿ ਅਸੀਂ ਸੁਰੱਖਿਆ? ਅੱਜ ਸਾਨੂੰ ਲੋੜ ਹੈ ਸਿਰ ਜੋੜ ਕੇ ਲੜਨ ਦੀ। ਅਸੀਂ ਸਾਰੇ ਇੱਕ ਹੋ ਕੇ ਸਿਰ ਜੋੜ ਕੇ ਤਾਂ ਸੰਘਰਸ਼ ਕਰੀਏ। ਜੇ ਕੁਝ ਮਿਲ ਸਕਦਾ ਹੈ ਤਾਂ ਸਾਨੂੰ ਇਹਨਾਂ ਸੰਘਰਸ਼ਾਂ ਦੇ ਰਾਹ ਤੋਂ ਮਿਲ ਸਕਦਾ ਹੈ। ਭਰਾਵੋ, 7 ਮੀਟਿੰਗਾਂ ਤੋਂ ਬਾਅਦ ਜਦੋਂ ਸਾਡੇ ਆਗੂ ਉੱਥੋਂ ਬਾਹਰ ਜਾ ਰਹੇ ਸੀ ਤਾਂ ਤੁਸੀਂ ਦੇਖਿਆ ਕਿਸ ਤਰ੍ਹਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਘਰਾਂ ਚੋਂ ਅਰੈਸਟ ਕੀਤਾ ਗਿਆ। ਇਹ ਆ ਸਾਡੇ ਪੰਜਾਬ ਸਰਕਾਰ ਦੀ ਨਲਾਇਕੀ ਭਰਾਵੋ। ਤਾਂ ਦੂਜੇ ਪਾਸੇ ਮੀਟਿੰਗਾਂ ਦੇ ਸੱਦੇ ਦੇ ਰਹੇ ਨੇ, ਤਾਂ ਸਾਡੇ ਉਹਨਾਂ ਭਰਾਤਰੀ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਹ ਮੀਟਿੰਗਾਂ ਕੈਂਸਲ ਕਰੀਆਂ। ਭਰਾਵੋ, ਇਹ ਅੱਜ ਲੜਾਈ ਪੂਰੇ ਵਰਲਡ ਦੀ ਹੈ। ਜੇ ਕਿਸਾਨ ਰੁਲ ਰਿਹਾ ਹੈ, ਅੱਜ ਸੜਕਾਂ ਤੇ ਜਵਾਨ ਰੁਲ ਰਿਹਾ ਹੈ। ਇਹ ਸਾਡੀ ਪੰਜਾਬ ਸਰਕਾਰ ਦੀ ਨਲਾਇਕੀ ਹੈ। ਅੱਜ ਸਾਨੂੰ ਇਕਜੁੱਟਤਾ ਹੋ ਕੇ ਲੜਾਈ ਲੜਨ ਦੀ ਲੋੜ ਹੈ, ਚਾਹੇ ਉਹ ਕਿਸਾਨ ਦੀ ਲੜਾਈ ਹੈ, ਚਾਹੇ ਉਹ ਜਵਾਨ ਦੀ ਲੜਾਈ ਹੈ। ਜੇ ਇਕਜੁੱਟ ਹੋਵਾਂਗੇ ਤਾਂ ਅਸੀਂ ਆਪਣੇ ਸੰਘਰਸ਼ਾਂ 'ਚ ਪ੍ਰਾਪਤੀਆਂ ਕਰ ਸਕਦੇ ਹਾਂ ਭਰਾਵੋ। ਤਾਂ ਇਸ ਬੇਨਤੀ ਨੂੰ ਲੈ ਕੇ ਜਿਵੇਂ ਅੱਜ ਸਾਡੇ ਨੌਜਵਾਨਾਂ ਨਾਲ ਹੋ ਰਿਹਾ ਭਰਾਵੋ, ਇਹ ਉਹ ਨੌਜਵਾਨ ਨੇ ਜਿਹੜੇ ਸਰਹੱਦਾਂ ਦੇ ਲੜਾਈਆਂ ਲੜਦੇ ਨੇ। ਜੇ ਨੌਜਵਾਨ ਅੱਜ ਸਰਹੱਦਾਂ ਤੇ ਬੈਠੇ ਆ ਤਾਂ ਅਸੀਂ ਸੁੱਖ ਦੀ ਨੀਂਦ ਸੌਂਦੇ ਆ। ਇਹਨਾਂ ਨਾਲ ਅੱਜ ਇਹ ਕੁਛ ਹੋ ਰਿਹਾ ਤਾਂ ਸਾਡੇ ਨਾਲ ਕੀ ਹੋਊਗਾ? ਇਸ ਕਰਕੇ ਭਰਾਵੋ, ਲੜਾਈ ਵੱਡੀ ਹੈ, ਆਪਾਂ ਨੂੰ ਇਕਜੁੱਟਤਾ ਦੀ ਲੋੜ ਹੈ, ਤਾਂ ਆਪਾਂ ਇਹ ਸੰਘਰਸ਼ ਜਿੱਤ ਸਕਦੇ ਹਾਂ। ਮੈਂ ਇੱਕ ਨਾਰਾ ਲਾਉਂਗੀ, ਸੈਕਟਰੀ ਸਾਹਿਬ ਖੜੇ ਹੋ ਗਏ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਜੈ ਸੰਘਰਸ਼, ਜੈ ਜਿੱਤ ਲੜਦੇ ਲੋਕ।